ਪ੍ਰੋਪਰਟੀ ਦੇ ਡਿਸਪਿਊਟ ਕਰਕੇ ਕੀਤਾ ਸੀ بیٹے ਨੇ ਆਪਣੇ ਰਿਟਾਇਰ ਇਨਸਪੈਕਟਰ ਪਿਤਾ ਦਾ ਕਤਲ ਦੁਨਾਲੀ ਸਮੇਤ ਕੀਤਾ ਇਸ ਨੂੰ ਗ੍ਰਿਫਤਾਰ ਡੀਐਸਪੀ ਨੇ ਕੀਤੀ ਪ੍ਰੈਸ ਕਾਨਫਰੰਸ ਸ਼ੁੱਕਰਵਾਰ ਨੂੰ 1:30 ਵਜੇ ਦੇ ਲਗਭਗ ਡੀਐਸਪੀ ਸਿਟੀ 1 ਹਰਮਨ ਸਿੰਘ ਢਾਲੀਵਾਲ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਜੋ ਪਿਛਲੇ ਦਿਨੀ ਬਟਿੰਡਾ ਦੇ ਡੀਟੀ ਮੇਤਲ ਟਾਵਰ ਦੇ ਨੇੜੇ ਇੱਕ ਰਿਟਾਇਰ ਇਨਸਪੈਕਟਰ ਦਾ ਕਤਲ ਹੋ ਗਿਆ ਸੀ ਉਸ ਦੇ ਵਿੱਚ ਉਸ ਦੇ ਆਪਣਾ بیٹے ਵੱਲੋਂ ਕਤਲ ਕੀਤਾ ਗਿਆ ਸੀ ਇਹਨਾਂ ਦਾ ਕੋਈ ਪ੍ਰਾਪਰਟੀ ਦਾ ਆਪਣਾ ਡਿਸਪਿਊਟ ਸੀ ਜਿਸ ਨੂੰ ਦਿਨਾਲੀ ਸਮੇਤ ਹੁਣ ਇਹਨਾਂ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਇਸ ਨੂੰ ਦਿਖਾ ਰਹੇ ਹਾਂ ਬਟਿੰਡਾ ਦੀ ਪੁਲਿਸ ਲੈਣੀ ਦੀ ਸਾਰੀਆਂ ਤਸਵੀਰਾਂ ਜਿੱਥੇ ਡੀਐਸਪੀ ਸਿਟੀ 1 ਹਰਮਨ ਸਿੰਘ ਧਾਲੀਵਾਲ ਵੱਲੋਂ ਇੱਕ ਪ੍ਰੈਸ ਵੀ ਆਪਾਂ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਦੱਸਿਆ ਕਿ ਜੋ ਪਿਛਲੇ ਦਿਨੀ ਇੱਕ ਆਪਣਾ ਰਿਟਾਇਰ ਇਨਸਪੈਕਟਰ ਦਾ ਕਤਲ ਹੋਇਆ ਸੀ ਉਸ ਦੇ ਪਿੱਛੇ ਉਸ ਦਾ ਬੇਟਾ ਹੀ ਸੀ ਤੇ ਉਸ ਵੱਲੋਂ ਹੀ ਆਪਣਾ ਪ੍ਰਾਪਰਟੀ ਦਾ ਡਿਸਪਿਊਟ ਨੂੰ ਲੈ ਕੇ ਉਸ ਦਾ ਕਤਲ ਕੀਤਾ ਸੀ 22 ਮਾਰਚ 2024 ਨੂੰ ਸੋ ਬਗੜ ਜਾ ਸ਼ਾਮ ਨੂੰ 6:30 ਵਜੇ ਡੀਡੀ ਟਾਵਰ ਜਿਹੜਾ ਮੁੰਤਾਨੀਆ ਰੋਡ ਤੇ ਹੈਗਾ ਉਥੇ ਸਾਡੇ ਇੱਕ ਰਿਟਾਇਰਡ ਇਨਸਪੈਕਟਰ ਓਮ ਪ੍ਰਕਾਸ਼ ਜੀ ਉਹਦੇ ਕਿਸੇ ਨਾਮ ਨੂੰ ਵਿਅਕਤੀ ਨੇ ਫੈਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ ਸਾਨੂੰ ਇਹ ਜਾਣਕਾਰੀ ਮਿਲੀ ਜਾਣਕਾਰੀ ਤੋਂ ਬਾਅਦ ਅਸੀਂ ਮੌਕੇ ਤੇ ਜਾ ਕੇ ਮੌਕਾ ਮਲਾਜ਼ਾ ਕਰ ਕੀਤਾ ਸਾਰਾ ਕੁਝ ਕਰਕੇ ਅਸੀਂ ਜਿਹੜੀ ਇਹਦੀ ਐਫਆਈਆਰ ਦਰਜ ਕੀਤੀ ਉਸ ਤੋਂ ਬਾਅਦ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੇ ਅਮਿਤ ਕੁੰਡਲ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਸੀ ਅਸੀਂ ਐਸਐਚਓ ਕੇ ਨਾਲ ਇਹਦੀ ਡੂੰਘਾਈ ਨਾਲ ਤਫ਼ਤੀਸ਼ ਕੀਤੀ ਤਾਂ ਦੌਰਾਨ ਇਹ ਤਫ਼ਤੀਸ਼ ਜਿਹੜਾ ਸੀਗਾ ਮਰਨ ਵਾਲਾ ਊਂਪ੍ਰਕਾਸ਼ ਸੀਗਾ ਉਹ ਕਾਫੀ ਸਾਲਾਂ ਤੋਂ ਜਿਹੜਾ ਆਪਣੇ ਘਰ ਨਹੀਂ ਜਾਂਦਾ ਸੀ ਉਹਦਾ ਆਪਣੀ ਵਾਈਫ ਦੇ ਨਾਲ ਜਿਹੜਾ ਸੀ ਤਲਾਕ ਦਾ ਕੇਸ ਵੀ ਚੱਲਦਾ ਸੀ ਤੇ ਮਾਨਯੋਗ ਅਦਾਲਤ ਦੇ ਵਿੱਚ ਉਹਦਾ ਖਰਚੇ ਦਾ ਕੇਸ ਵੀ ਚੱਲਦਾ ਸੀਗਾ ਜਿਹਦੇ ਕਰਕੇ ਕਾ 15-20 ਸਾਲ ਤੋਂ ਆਪਣੇ ਘਰ ਨਹੀਂ ਜਾ ਰਿਹਾ ਸੀ ਇੱਥੇ ਇੱਕ ਸਾਡੇ ਲੇਡੀ ਐਸਈ ਹੈਗੀ ਨਵੀਂ ਬਾਲਾ ਉਹ ਉਹ ਉਹਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਉਹ ਵੀ ਰਿਸ਼ਤੇਦਾਰ ਹੈ ਉਹ ਉਹਦੇ ਘਰ ਵਿੱਚ ਰਹਿ ਰਿਹਾ ਸੀ ਤਾਂ ਇਸ ਤਰ੍ਹਾਂ ਅਸੀਂ ਜਦੋਂ ਡਗਾਈ ਨਾ ਪਤਾਲ ਕੀਤੀ ਤਾਂ ਹੌਲੀ-ਹੌਲੀ ਜਿਹੜਾ ਸਾਡੇ ਪਰਿਵਾਰਕ ਜਿਹੜਾ ਸੀਗਾ ਸਾਨੂੰ ਥੋੜਾ ਜਿਹਾ ਡਿਸਪਿਊਟ ਉਹਦੇ ਵਿੱਚ ਨਜ਼ਰ ਆਇਆ ਤਾਂ ਐਸਐਚਓ ਸਾਹਿਬ ਤੇ ਉਹਦੀ ਟੀਮ ਨੇ ਜਿਹੜਾ ਸੀਗਾ ਕੱਲ ਜਿਹੜਾ ਓਮ ਪ੍ਰਕਾਸ਼ ਹੈ ਉਹਦਾ ਡੇਟਾ ਹਰ ਸਿਮਰਨ ਦੀ ਸੋਰਫ ਜੱਗਾ ਜਿਹਨੇ ਇਹ ਉਸ ਦਿਨ ਕਤਲ ਕੀਤਾ ਸੀਗਾ ਉਹਨੂੰ ਕੱਲ ਗ੍ਰਿਫਤਾਰ ਕਰ ਲਿਆ ਉਹਦੇ ਵਿੱਚੋਂ ਜਿਹੜੀ ਦਨਾਲੀ ਜਿਹੜੀ ਹੈਗੀ ਐ ਬੰਦੂ ਉਹ ਵੀ ਬਰਾਮਦ ਕਰ ਲਈ ਐ ਤੇ ਦੋ ਜਿਹੜੇ ਉਸ ਦਿਨ ਖੋਲ ਚੱਲੇ ਸੀ ਉਹ ਵੀ ਬਰਾਮਦ ਕਰ ਲਏ ਲਾਇਸੈਂਸੀ ਜਿਹੜੀ ਕੋਲ ਹੁੰਦਾ ਜਿਹੜੀ ਉਹਦੀ ਗਨ ਹੈਗੀ ਆ ਉਹ ਲਾਇਸੈਂਸੀ ਐ ਉਹਦੇ ਦੋਸ਼ੀ ਦੇ ਨਾਮ ਤੇ ਹੀ ਐ ਜਿਹੜੀ ਰਜਿਸਟਰਡ ਬੇਟੀ ਨੇ ਕੀ ਦੱਸਿਆ ਵੀ ਕਿਉਂ ਮਾਰਿਆ ਕਾਮ ਨਹੀਂ ਕੀ ਸੀ ਇਹ ਵੀ ਜਦੋਂ ਬੇਟਾ ਤੋਂ ਪੁੱਛਗਿੱਛ ਕੀਤੀ ਹੈਗੀ ਤਾਂ ਇੱਕ ਤਾਂ ਇਹ ਕਾਫੀ ਸਮੇਂ ਤੋਂ ਕਰਨੀ ਜਾ ਰਿਹਾ ਸੀ ਇੱਕ 2 ਮਹੀਨੇ ਪਹਿਲਾਂ ਜਿਹੜੇ ਓਮ ਪ੍ਰਕਾਸ਼ ਸੀਗੇ ਉਹਨਾਂ ਦੀ ਵਾਈਫ ਦੀ 2 ਮਹੀਨੇ ਪਹਿਲਾਂ ਡੈਥ ਹੋ ਗਈ ਕਿਸੇ ਬਿਮਾਰੀ ਕਰ ਇੱਕ ਤਾਂ ਰੀਜ਼ਨ ਮੰਨਦਾ ਹੈ ਕਿ ਜਿਹੜਾ ਘਰ ਦਾ ਕਲੇਸ਼ ਸੀ ਦਿਮਾਗੀ ਪਰੇਸ਼ਾਨੀ ਸੀਗੀ ਉਹਦੀ ਮਾਤਾ ਨੂੰ ਜਿਹਦੇ ਕਰਕੇ ਉਹਦੀ ਡੈਥ ਹੋਈ ਹੈ ਸੈਕੰਡ ਜਿਹੜਾ ਹੈਗਾ ਇਨਾਂ ਦੀ ਜਿਹੜੀ ਥੋੜੀ ਬਹੁਤ ਪ੍ਰਾਪਰਟੀ ਸੀਗੀ ਜੈਤੋ ਦੇ ਵਿੱਚ ਉਸ ਪ੍ਰਾਪਰਟੀ ਤੇ ਇਹਦੇ ਫਾਦਰ ਨੇ 2-4 ਮਹੀਨੇ ਪਹਿਲਾਂ ਲੋਨ ਲੈ ਲਿਆ ਸੀ ਜਿਹਦੇ ਕਰਕੇ ਉਸ ਨੂੰ ਲੱਗਿਆ ਕਿ ਜੋ ਕੁਝ ਮੇਰੇ ਕੋਲ ਹੈਗਾ ਉਹ ਸਾਰਾ ਕੁਝ ਮੇਰਾ ਬਾਪ ਆ ਜਿਹੜਾ ਖਤਮ ਕਰ ਦੇਊਗਾ ਜਿਸ ਰੰਜਸ ਦੇ ਤਹਿਤ ਉਸਨੇ ਆਪਣੇ ਕਿਤਾਬਾਂ ਕਰਦੂ ਬਾਲਾ ਦੇ ਨਾਲ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਰਿਲੇਸ਼ਨ ਸੀ ਉਹਦੇ ਉਹ ਉਹਨਾਂ ਦੀ ਰਿਸ਼ਤ वगैरह ਹੈਗੀ ਆ ਜੀ ਉਸ ਤੇ ਪਿੰਡ ਦੀ ਹੀ ਉਥੋਂ ਦੀ ਰਿਸ਼ਤ ਦੇ ਵਿੱਚ ਚੌਧਰੀ ਪਰਜਾਈ ਵਗੈਰਾ ਲੱਗਦੀ ਹੈ ਉਹਦੇ ਨਾਲ ਉਹ ਰਹਿ ਰਿਹਾ ਸੀ ਅੱਗੇ ਰਿਲੇਸ਼ਨ ਬਾਰੇ ਆਪਾਂ ਕੋਈ ਉਹਦੇ ਡਿਟੇਲਸ ਆਪਾਂ ਨੂੰ ਜਾਣਕਾਰੀ ਸਰ ਪਹਿਲਾਂ ਵੀ ਇਸ ਤੇ ਕੋਈ ਮੌਲਾ ਦਰਜ ਨਹੀਂ ਨਹੀਂ ਜੀ ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਕੰਮ ਕੀ ਕਰਦਾ ਸੀ ਇਹ ਲੜਕਾ ਇਹ ਪ੍ਰਾਈਵੇਟ ਤੇ ਜਿਹੜਾ ਸਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਜਿਹੜਾ ਕੈਸ਼ ਵਗੈਰਾ ਆਪਣੇ ਜਿਹੜਾ ਆ ਹੈਗਾ ਨਹੀਂ ਏਟੀਐਮ ਨਹੀਂ ਜਿਹੜਾ ਆਪਣਾ ਅਮਾਟ ਹੈਗਾ ਡੀਮਾਟ ਕੈਸ਼ ਇਹਦੇ ਵਿੱਚ ਕੈਸ਼ ਮੈਨ ਦੇ ਉੱਪਰ ਜਿਹੜਾ ਸੀਗਾ ਇਹ ਨੌਕਰੀ ਕਰਦਾ ਸੀਗਾ ਪ੍ਰਾਈਵੇਟ ਮੇਨ ਪ੍ਰੋਪਰਟੀ ਦਾ ਡਿਸਕਲੂਜ਼ ਸੀਗਾ ਅ ਮੇਨ ਪ੍ਰੋਪਰਟੀ ਡਿਸਕਲੂਜ਼ ਨੂੰ ਆਪਣੇ ਘਰ ਨਹੀਂ ਜਾਂਦਾ ਸੀਗਾ ਇਹ ਕੋ ਪ੍ਰੋਪਰਟੀ ਤੇ ਲੋਨ ਲੈ ਲਿਆ ਸੀਗਾ ਜਿਹਦੇ ਕਰਮੋਂ ਉਹ ਏਸੀ ਵੀ ਜਿਹੜਾ ਸਾਰੀ ਮੇਰੀ ਪ੍ਰੋਪਰਟੀ ਹੈ ਇਹ ਸਾਰੀ ਖਤਮ ਕਰ ਅਨੇਕ ਤੇ ਰਿਆ ਸੀ ਜੇ ਬੇਟਾ ਸੀ ਬੇਟਾ ਤਾਂ ਜੇਤੋ ਆਪਣੇ ਘਰ ਦੇ ਵਿੱਚ ਰਹੇ ਰਿਹਾ ਸੀ ਮੈਨੜਾ ਜੀ ਲੜਕਾ ਜੀ ਉਹਦਾ ਬੇਟਾ ਮੈਨੜਾ ਜੀ ਉਹਦੇ ਇੱਕ ਅੱਗੇ ਬੇਟਾ ਇੱਕ ਆਦੇ ਤੇ ਆਇਆ ਸੀਗਾ ਜੀ ਇਹ ਜੀ ਇਹ ਮੋਟਰਸਾਈਕਲ ਤੇ ਆਇਆ ਸੀਗਾ ਜੀ ਮੋਟਰਸਾਈਕਲ ਵੀ ਇਦਾ ਆਉਂਦਾ ਹੀ ਹੈ ਮੋਟਰਸਾਈਕਲ ਤੇ ਆਇਆ ਸੀ ਤੇ ਮੋਟਰਸਾਈਕਲ ਤੇ ਚਲਾ ਗਿਆ ਸੀ ਸਰ ਇਹ ਆਪਣਾ ਜਿਹੜਾ ਜਿੰਨੂ ਮਾਰਿਆ ਕੈਸੇ ਕਦ ਰਿਟਾਇਰ ਹੋਈ ਸੀ ਜਪਰਾ ਕਿ ਰੈਂਕ ਤੇ ਸੀ ਜੀ ਇਹ ਤੇ ਇਨਸਪੈਕਟਰ ਰਿਟਾਇਰ ਹੋਇਆ ਸ਼ਾਇਦ 2009 ਦੇ ਵਿੱਚ ਰਿਟਾਇਰ ਹੋਇਆ ਬਠਿੰਡੇ ਦੀ ਪੋਸਟਲ ਸੀ